ਕੀ ਕਰ ਰਹੀ ਹੈ ਇਹ? ਨੀਨੀ ਕਰ ਦੇ, ਨੀਨੀ ਕਰ ਲਾ। ਆ ਜਾਓ, ਉਹ ਆਉਂਦੀ ਹੈ। ਨੀਨੀ ਕਰ ਲਾ। ਉਹ ਆ ਗਈ ਦੇਖੋ। ਨੀਨੀ ਕਰ ਲਾ, ਨੀਨੀ ਕਰ ਦੇ। ਨੀਨੀ ਹੈਲੋ ਕਰ ਲਾ ਫਿਰ, ਹੈਲੋ ਤਾਂ ਕਰ ਲਾ। ਹੈਲੋ, ਹੈਲੋ। ਹੈ ਨੀ ਮੇਰੀ ਬਾਹਲੀ ਸਿਆਣੀ ਲਾਡੋ ਆ। ਹੈ ਨੀ ਮੇਰੀ ਬਾਹਲੀ ਸਿਆਣੀ ਲਾਡੋ ਆ, ਮੇਰੀ ਬਾਹਲੀ ਸਿਆਣੀ ਲਾਡੋ ਆ ਇਹ। ਨੀਨੀ ਕਰ ਲਾ। ਆ ਜਾ, ਤੂੰ ਇੱਥੇ ਬਹਿ ਗਈ। ਆ ਜਾ, ਆ ਜਾ, ਤੂੰ ਬਹਿ ਗਈ ਇੱਥੇ। ਆ ਜਾ ਲਾਡੀ, ਆ ਜਾ। ਆ ਬੈਠੀ ਹੈ ਤਾਂ ਚੰਗਾ ਫਿਰ। ਨੀਨੀ ਕਰ ਲੈ ਤੂੰ। ਇਹ ਕੀ ਹੈਗਾ? ਕੀ ਹੈ ਇਹ? ਲੈ ਹੈਲੋ ਕਰ। ਆ ਜਾ ਨੀ ਕੁੜੇ, ਇੱਥੇ ਬੈਠੀ ਆ ਭੈਣੇ, ਉਰੇ ਆ, ਉਰੇ ਆ। ਆ ਜਾ ਯਾਰ, ਉਰੇ ਆ। ਆ ਜਾ, ਆ ਜਾ, ਉੱਪਰ ਚੜ੍ਹ ਜਾ। ਹੈਂ? ਬਹਿ ਜਾ। ਲੜਿਓ ਨਾ ਹੁਣ ਦੋਨੇ ਜਾਣੀਆਂ, ਲੜਿਓ ਨਾ ਚੰਗਾ। ਨੀਨੀ ਕਰ ਲਓ। ਆ ਦੇ, ਉਹ ਬਾਹਲੀ ਭੈੜੀ, ਉਹਨੂੰ ਕਿੱਥੇ ਟਿਕਣ ਦਿੰਦੀ ਆ ਉਹ। ਲੈ ਨੀਨੀ ਕਰ ਲੈ, ਤੂੰ ਕਰ ਲੈ ਵੱਡੀਏ, ਤੂੰ ਕਰ ਲੈ। ਸੌਂ ਜਾ। ਇਹ ਤਾਂ ਲੱਥ ਹੈਗੀ, ਇਹ ਤਾਂ ਬੈੜ ਆ। ਲੱਥ ਵੇ ਵੀ ਨਹੀਂ ਹੁੰਦਾ ਦੇ, ਉਹਨੂੰ ਵੀ ਨਹੀਂ ਟਿਕਣ ਦਿੰਦੀ। ਦੇਖ ਕਿਵੇਂ ਲੜਦੀਆਂ ਨੇ। ਲੈ, ਟਿਕਣ ਦਿੰਦੀ ਆ ਇਹਨੂੰ? ਨਾ ਤਾਂ ਇਹ ਆਪ ਟਿਕਦੀ ਆ, ਨਾ ਤੈਨੂੰ ਟਿਕਣ ਦਿੰਦੀ ਆ ਇਹ। ਲੜਦੀ ਹੋ ਕਾਹਦੇ ਵਾਸਤੇ? ਕਿਉਂ ਲੜਦੀ ਹੋ? ਨਹੀਂ, ਤੁਸੀਂ ਕਾਹਦੇ ਵਾਸਤੇ ਲੜਦੀਆਂ? ਨੀਨੀ ਕਰੋ ਦੋਨੇ ਜਣੀਆਂ, ਸੋਵੋ, ਸੌਂ ਜਾਓ। ਨੀਨੀ ਕਰ ਲਓ ਦੋਨੇ, ਸੌਂ ਜਾਓ, ਸੌਂ ਜਾਓ। ਸੌਂ ਜਾ, ਤੂੰ ਵੀ ਸੌਂ ਜਾ, ਸੌਂ, ਸੌਂ, ਤੂੰ ਸੌਂ। ਤੂੰ ਤਾਂ ਉਹਨੂੰ ਵੀ ਨਹੀਂ ਪੈਣ ਦਿੰਦੀ। ਸੌਂ ਜਾਓ।
ਤੇਰੇ ਲਾਉਣ ਵਾਲੀ ਆ, ਤੂੰ ਬਾਹਲੀ ਭੈੜੀ ਐ, ਤੂੰ ਭੈੜੀ ਐ, ਉਹ ਨਹੀਂ ਭੈੜੀ ਹੈਗੀ। ਇਹ ਨਾ ਟਿਕਦੀ ਨਾ ਟਿਕਣ ਦਿੰਦੀ ਆ ਇਹਨੂੰ। ਲੈ ਲੈ, ਫਿਰ ਉਹ ਵੀ ਪੋਲੀਆਂ ਪੋਲੀਆਂ ਉੱਪਰ ਇਹਦੇ ਦੰਦੀਆਂ ਵੱਢੀ ਜਾਂਦੀ ਆ। ਸੌਂ ਜਾਓ, ਬਾਹਲੀਆਂ ਸਿਆਣੀਆਂ ਦੋਨੇ ਜਾਣੀਆਂ, ਸੌਂ ਜਾਓ, ਬਹੁਤ ਸਿਆਣੀਆਂ ਨੇ। ਪੈ ਜਾਓ, ਨਹੀਂ ਨਹੀਂ ਕਰ ਲਾ। ਬੈਠੋ, ਲੜਿਆ ਨਾ ਕਰੋ ਸਾਰਾ ਦਿਨ। ਕੀ ਖਾਣਾ? ਭੁੱਖ ਲੱਗੀ ਆ ਹੁਣ? ਭੁੱਖ ਲੱਗੀ ਆ? ਖਾਣਾ ਕੁਛ? ਹੂੰ। ਆ ਦੇਖ ਮਰ ਗਈ ਆ ਤਾਂ, ਆ ਤਾਂ ਮਰ ਗਈ। ਆ ਦੇਖ ਮਰ ਗਈ ਆ ਤਾਂ। ਹੈਲੋ। ਨਾ ਬਹਿ ਜਾ ਹੁਣ, ਮੇਰੇ ਕੋਲ ਕੁਛ ਨਹੀਂ। ਆਪਾਂ ਫਿਰ ਉੱਧਰ ਜਾਵਾਂਗੇ, ਫਿਰ ਖਾਵਾਂਗੇ। ਬੈਠੋ ਦੋਨੇ ਜਾਣੇ। ਕੀ ਚਾਹੀਦਾ ਹੁਣ ਤੈਨੂੰ? ਕੀ ਚਾਹੀਦਾ? ਨਾ ਤਾਂ ਟਿਕਦੀ ਹੋ, ਨਾ ਤੁਸੀਂ ਟਿਕਣ ਦਿੰਦੀ ਹੋ। 2 ਮਿੰਟ ਆਪਾਂ ਧੁੱਪ ਸੇਕਣ ਆਏ ਸੀ, ਨਾ ਧੁੱਪ ਸੇਕਦੀਆਂ ਨੇ ਤੇ ਨਾ ਸੇਕਣ ਦਿੰਦੀਆਂ ਨੇ। ਤੇ ਫੇਰ ਨਹੀਂ ਹੁੰਦਾ, ਉਹਨੂੰ ਪੈਣ ਨਹੀਂ ਦਿੰਦੀ, ਨਾਲੇ ਉਹਨੂੰ ਨਹੀਂ ਪੈਣ ਦਿੰਦੀ, ਨਾਲ ਆਪ ਪੈਂਦੀ ਹੈ। ਪੈ ਤੂੰ ਗੋਦੀ 'ਚ ਵੜ ਕੇ ਪੈਣਾ ਮੇਰੀ 'ਚ। ਇੱਥੇ ਹੀ ਪੈ, ਇੱਥੇ ਹੀ ਪੈ ਜਾ। ਕੁਛ ਨਹੀਂ, ਮੈਂ ਲਿਆਉਣਾ ਜਾਨਾ ਉਧਰ, ਮੈਂ ਲੈ ਕੇ ਆਊਂ। ਉਧਰ ਜਾਨੀ ਆ ਮੈਂ, ਉੱਥੋਂ ਲੈ ਕੇ ਆਉਣੀ ਆ, ਖਾਣ ਨੂੰ ਲੈ ਕੇ ਆਉਣੀ ਆ। ਉਧਰ ਮੈਂ ਜਾਊਂਗੀ। ਕੀ ਖਾਣਾ ਹੁਣ ਤੁਸੀਂ? ਜਾਨੀ ਆ ਮੈਂ ਉਧਰ, ਲਿਆਉਣੀ ਆ ਖਾਣ ਨੂੰ। 2 ਮਿੰਟ ਬੈਠ।
ਪੈ ਜਾਓ ਦੋਨੇ, ਨੀਨੀ ਕਰ ਲਓ ਦੋਨੇ ਭੈਣਾਂ, ਨੀਨੀ ਕਰ ਲਓ ਦੋਨੇ, ਦੋਨਾਂ ਦੀ ਨੀਨੀ ਕਰ ਲਓ ਦੋਨੇ ਜਾਣੀਆਂ। ਪੈ ਜਾਓ, ਪੈ ਜਾਓ ਦੋਨੇ ਬੱਚੇ, ਪੈ ਜਾਓ। ਪੈ ਜਾਓ, ਨੀਨੀ ਕਰ ਲਓ। ਮੈਨੂੰ ਤਾਂ ਹੁਣ ਪੈਣ ਨਹੀਂ ਦਿੰਦੀਆਂ, ਫਿਰ ਤੁਸੀਂ ਆਪ ਹੀ ਪੈ ਜਾਓ ਦੋਨੇ ਜਾਣੀਆਂ ਹਨਾ। ਮੰਜਾ ਤਾਂ ਮੇਰਾ ਸਾਰਾ ਰੋਕ ਲਿਆ ਦੋਨਾਂ ਨੇ। ਪੈ ਜਾਓ ਫਿਰ ਹੁਣ, ਮੈਂ ਤਾਂ ਪੈਂਦੀ ਨਹੀਂ, ਦੋਨੇ ਪੈ ਜਾਓ।